ਕੀਤੀ ਗਈ ਹੈ ਤੇ ਉੱਥੇ ਹੀ ਆਬਕਾਰੀ ਵਿਭਾਗ ਦੇ ਵੱਲੋਂ ਪੰਜਾਬ ਅਤੇ ਹਿਮਾਚਲ ਪੁਲਿਸ ਵੱਲੋਂ ਜਿਹੜਾ ਹੈ ਪਠਾਨਕੋਟ ਹਿਮਾਚਲ ਸਰਹੱਦ ਦੇ ਨੇੜੇ ਇਲਾਕਿਆਂ ਦੇ ਵਿੱਚ ਤਲਾਸ਼ੀ ਮੁਹਿੰਮ ਦੇ ਦੌਰਾਨ ਹਜ਼ਾਰਾਂ ਲੀਟਰ ਕੱਚੀ ਸ਼ਰਾਬ ਬਰਾਮਦ ਕੀਤੀ ਗਈ ਹੈ। ਆਬਕਾਰੀ ਵਿਭਾਗ ਦੀ ਇੱਕ ਮਹਿਲਾ ਅਧਿਕਾਰੀ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਹੈ ਪੰਜਾਬ ਅਤੇ ਹਿਮਾਚਲ ਪੁਲਿਸ ਦੇ ਸਹਿਯੋਗ ਦੇ ਨਾਲ ਇਹ ਆਪਰੇਸ਼ਨ ਕੀਤਾ ਗਿਆ, ਸਾਂਝੇ ਤੌਰ ਤੇ ਆਪਰੇਸ਼ਨ ਚਲਾਇਆ ਗਿਆ ਹੈ ਤੇ ਜਿਸ ਦੇ ਤਹਿਤ ਭਦਰੋਇਆ ਖੇਤਰ ਦੇ ਵਿੱਚ 4500 ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਸ ਨੂੰ ਤੇ ਕੱਚੀ ਸ਼ਰਾਬ ਦੀ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ ਤੇ ਨਸ਼ਟ ਕੀਤੀ ਗਈ ਹੈ। 4500 ਦੇ ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਹ ਨਸ਼ਟ ਕਰਕੇ ਤੇ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ ਹੈ।
ਜੁਆਇੰਟ ਰੇਡ ਕੀਤੀ ਹੈ ਹਿਮਾਚਲ ਔਰ ਪੰਜਾਬ ਦੀ ਐਕਸਾਈਜ਼ ਵੱਲੋਂ ਤੇ ਇੱਥੇ ਅਸੀਂ ਭਦਰੋਏ ਆਏ ਹਾਂ ਹਿਮਾਚਲ ਦੇ ਸਾਈਡ ਦੇ ਉੱਤੇ। ਇੱਥੇ ਕਾਫੀ ਇਲਿਸਿਟ ਲਿਕਰ ਰਿਕਵਰ ਕੀਤੀ ਹੈ ਮੈਂ, ਨਜਾਇਜ਼ ਸ਼ਰਾਬ ਜਿਹੜੀ ਲਾਹਨ ਬਣਾ ਰਹੇ ਸੀਗੇ ਤੇ ਉਹ ਡਿਸਟਰੋਏ ਕੀਤੀ ਹੈ। ਦੇਖਦੇ ਹਾਂ ਹੁਣ ਹੋਰ ਵੀ ਹਲੇ ਚੱਲ ਹੀ ਰਹੀ ਹੈ ਮੁਹਿੰਮ। 1000 ਤੋਂ ਜ਼ਿਆਦਾ ਹਲੇ ਤਾਂ ਕਰ ਹੀ ਰਹੇ ਹੈ, ਚੱਲ ਹੀ ਰਹੀ ਹੈ, ਰੇਡ ਚੱਲ ਰਹੀ ਹੈ। ਮੈਸੇਜ ਕਨਵੇ ਕਰਾਂਗੇ ਕਿ ਤੁਸੀਂ ਪਲੀਜ਼ ਕਾਈਂਡਲੀ ਇਹ ਇਸ ਦੇ ਵਿੱਚ ਪਤਾ ਨਹੀਂ ਕੀ ਕੁਝ ਹੈਗਾ, ਗਲਤ ਹੈ ਨਾ ਤਰੀਕੇ ਨਾਲ ਬਣਾਈ ਜਾ ਰਹੀ ਹੈ ਇਹ ਲਾਹਨ ਤੇ ਇਸ ਨਾਲ ਨੁਕਸਾਨ ਹੀ ਹੋਏਗਾ। ਸੋ ਨਾ ਪੀਣ ਤਾਂ ਜ਼ਿਆਦਾ ਬੈਟਰ ਹੈ। ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਦੇ ਰਿਗਾਰਡਿੰਗ ਅਸੀਂ ਇਹ ਸਰਕਾਰ ਨੇ ਲਿਆ ਹੋਇਆ ਫੈਸਲਾ ਤੋਂ ਕਿ ਇਸ ਨੂੰ ਖਤਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪੰਜਾਬ ਅਤੇ ਹਿਮਾਚਲ ਪੁਲਿਸ ਨੇ ਸਾਂਝਾ ਆਪਰੇਸ਼ਨ ਚਲਾਇਆ, ਜਿਸ ਦੌਰਾਨ ਦੱਸ ਦਈਏ 4500 ਲੀਟਰ ਕੱਚੀ ਸ਼ਰਾਬ ਬਰਾਮਦ ਕਰਕੇ ਨਸ਼ਟ ਕੀਤੀ ਗਈ ਹੈ ਤੇ ਉੱਥੇ ਹੀ ਆਬਕਾਰੀ ਵਿਭਾਗ ਦੇ ਵੱਲੋਂ ਪੰਜਾਬ ਅਤੇ ਹਿਮਾਚਲ ਪੁਲਿਸ ਵੱਲੋਂ ਜਿਹੜਾ ਹੈ ਪਠਾਨਕੋਟ ਹਿਮਾਚਲ ਸਰਹੱਦ ਦੇ ਨੇੜੇ ਇਲਾਕਿਆਂ ਦੇ ਵਿੱਚ ਤਲਾਸ਼ੀ ਮੁਹਿੰਮ ਦੇ ਦੌਰਾਨ ਹਜ਼ਾਰਾਂ ਲੀਟਰ ਕੱਚੀ ਸ਼ਰਾਬ ਬਰਾਮਦ ਕੀਤੀ ਗਈ ਹੈ। ਆਬਕਾਰੀ ਵਿਭਾਗ ਦੀ ਇੱਕ ਮਹਿਲਾ ਅਧਿਕਾਰੀ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਹੈ ਪੰਜਾਬ ਅਤੇ ਹਿਮਾਚਲ ਪੁਲਿਸ ਦੇ ਸਹਿਯੋਗ ਦੇ ਨਾਲ ਇਹ ਆਪਰੇਸ਼ਨ ਕੀਤਾ ਗਿਆ, ਸਾਂਝੇ ਤੌਰ ਤੇ ਆਪਰੇਸ਼ਨ ਚਲਾਇਆ ਗਿਆ ਹੈ ਤੇ ਜਿਸ ਦੇ ਤਹਿਤ ਭਦਰੋਇਆ ਖੇਤਰ ਦੇ ਵਿੱਚ 4500 ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਸ ਨੂੰ ਤੇ ਕੱਚੀ ਸ਼ਰਾਬ ਦੀ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ ਤੇ ਨਸ਼ਟ ਕੀਤੀ ਗਈ ਹੈ। 4500 ਦੇ ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਹ ਨਸ਼ਟ ਕਰਕੇ ਤੇ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ ਹੈ।
ਜੁਆਇੰਟ ਰੇਡ ਕੀਤੀ ਹੈ ਹਿਮਾਚਲ ਔਰ ਪੰਜਾਬ ਦੀ ਐਕਸਾਈਜ਼ ਵੱਲੋਂ ਤੇ ਇੱਥੇ ਅਸੀਂ ਭਦਰੋਏ ਆਏ ਹਾਂ ਹਿਮਾਚਲ ਦੇ ਸਾਈਡ ਦੇ ਉੱਤੇ। ਇੱਥੇ ਕਾਫੀ ਇਲਿਸਿਟ ਲਿਕਰ ਰਿਕਵਰ ਕੀਤੀ ਹੈ ਮੈਂ, ਨਜਾਇਜ਼ ਸ਼ਰਾਬ ਜਿਹੜੀ ਲਾਹਨ ਬਣਾ ਰਹੇ ਸੀਗੇ ਤੇ ਉਹ ਡਿਸਟਰੋਏ ਕੀਤੀ ਹੈ। ਦੇਖਦੇ ਹਾਂ ਹੁਣ ਹੋਰ ਵੀ ਹਲੇ ਚੱਲ ਹੀ ਰਹੀ ਹੈ ਮੁਹਿੰਮ। 1000 ਤੋਂ ਜ਼ਿਆਦਾ ਹਲੇ ਤਾਂ ਕਰ ਹੀ ਰਹੇ ਹੈ, ਚੱਲ ਹੀ ਰਹੀ ਹੈ, ਰੇਡ ਚੱਲ ਰਹੀ ਹੈ। ਮੈਸੇਜ ਕਨਵੇ ਕਰਾਂਗੇ ਕਿ ਤੁਸੀਂ ਪਲੀਜ਼ ਕਾਈਂਡਲੀ ਇਹ ਇਸ ਦੇ ਵਿੱਚ ਪਤਾ ਨਹੀਂ ਕੀ ਕੁਝ ਹੈਗਾ, ਗਲਤ ਹੈ ਨਾ ਤਰੀਕੇ ਨਾਲ ਬਣਾਈ ਜਾ ਰਹੀ ਹੈ ਇਹ ਲਾਹਨ ਤੇ ਇਸ ਨਾਲ ਨੁਕਸਾਨ ਹੀ ਹੋਏਗਾ। ਸੋ ਨਾ ਪੀਣ ਤਾਂ ਜ਼ਿਆਦਾ ਬੈਟਰ ਹੈ। ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਦੇ ਰਿਗਾਰਡਿੰਗ ਅਸੀਂ ਇਹ ਸਰਕਾਰ ਨੇ ਲਿਆ ਹੋਇਆ ਫੈਸਲਾ ਤੋਂ ਕਿ ਇਸ ਨੂੰ ਖਤਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪੰਜਾਬ ਅਤੇ ਹਿਮਾਚਲ ਪੁਲਿਸ ਨੇ ਸਾਂਝਾ ਆਪਰੇਸ਼ਨ ਚਲਾਇਆ, ਜਿਸ ਦੌਰਾਨ ਦੱਸ ਦਈਏ 4500 ਲੀਟਰ ਕੱਚੀ ਸ਼ਰਾਬ ਬਰਾਮਦ ਕਰਕੇ ਨਸ਼ਟ ਕੀਤੀ ਗਈ ਹੈ ਤੇ ਉੱਥੇ ਹੀ ਆਬਕਾਰੀ ਵਿਭਾਗ ਦੇ ਵੱਲੋਂ ਪੰਜਾਬ ਅਤੇ ਹਿਮਾਚਲ ਪੁਲਿਸ ਵੱਲੋਂ ਜਿਹੜਾ ਹੈ ਪਠਾਨਕੋਟ ਹਿਮਾਚਲ ਸਰਹੱਦ ਦੇ ਨੇੜੇ ਇਲਾਕਿਆਂ ਦੇ ਵਿੱਚ ਤਲਾਸ਼ੀ ਮੁਹਿੰਮ ਦੇ ਦੌਰਾਨ ਹਜ਼ਾਰਾਂ ਲੀਟਰ ਕੱਚੀ ਸ਼ਰਾਬ ਬਰਾਮਦ ਕੀਤੀ ਗਈ ਹੈ। ਆਬਕਾਰੀ ਵਿਭਾਗ ਦੀ ਇੱਕ ਮਹਿਲਾ ਅਧਿਕਾਰੀ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਹੈ ਪੰਜਾਬ ਅਤੇ ਹਿਮਾਚਲ ਪੁਲਿਸ ਦੇ ਸਹਿਯੋਗ ਦੇ ਨਾਲ ਇਹ ਆਪਰੇਸ਼ਨ ਕੀਤਾ ਗਿਆ, ਸਾਂਝੇ ਤੌਰ ਤੇ ਆਪਰੇਸ਼ਨ ਚਲਾਇਆ ਗਿਆ ਹੈ ਤੇ ਜਿਸ ਦੇ ਤਹਿਤ ਭਦਰੋਇਆ ਖੇਤਰ ਦੇ ਵਿੱਚ 4500 ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਸ ਨੂੰ ਤੇ ਕੱਚੀ ਸ਼ਰਾਬ ਦੀ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ ਤੇ ਨਸ਼ਟ ਕੀਤੀ ਗਈ ਹੈ। 4500 ਦੇ ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਹ ਨਸ਼ਟ ਕਰਕੇ ਤੇ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ ਹੈ।
ਜੁਆਇੰਟ ਰੇਡ ਕੀਤੀ ਹੈ ਹਿਮਾਚਲ ਔਰ ਪੰਜਾਬ ਦੀ ਐਕਸਾਈਜ਼ ਵੱਲੋਂ ਤੇ ਇੱਥੇ ਅਸੀਂ ਭਦਰੋਏ ਆਏ ਹਾਂ ਹਿਮਾਚਲ ਦੇ ਸਾਈਡ ਦੇ ਉੱਤੇ। ਇੱਥੇ ਕਾਫੀ ਇਲਿਸਿਟ ਲਿਕਰ ਰਿਕਵਰ ਕੀਤੀ ਹੈ ਮੈਂ, ਨਜਾਇਜ਼ ਸ਼ਰਾਬ ਜਿਹੜੀ ਲਾਹਨ ਬਣਾ ਰਹੇ ਸੀਗੇ ਤੇ ਉਹ ਡਿਸਟਰੋਏ ਕੀਤੀ ਹੈ। ਦੇਖਦੇ ਹਾਂ ਹੁਣ ਹੋਰ ਵੀ ਹਲੇ ਚੱਲ ਹੀ ਰਹੀ ਹੈ ਮੁਹਿੰਮ। 1000 ਤੋਂ ਜ਼ਿਆਦਾ ਹਲੇ ਤਾਂ ਕਰ ਹੀ ਰਹੇ ਹੈ, ਚੱਲ ਹੀ ਰਹੀ ਹੈ, ਰੇਡ ਚੱਲ ਰਹੀ ਹੈ। ਮੈਸੇਜ ਕਨਵੇ ਕਰਾਂਗੇ ਕਿ ਤੁਸੀਂ ਪਲੀਜ਼ ਕਾਈਂਡਲੀ ਇਹ ਇਸ ਦੇ ਵਿੱਚ ਪਤਾ ਨਹੀਂ ਕੀ ਕੁਝ ਹੈਗਾ, ਗਲਤ ਹੈ ਨਾ ਤਰੀਕੇ ਨਾਲ ਬਣਾਈ ਜਾ ਰਹੀ ਹੈ ਇਹ ਲਾਹਨ ਤੇ ਇਸ ਨਾਲ ਨੁਕਸਾਨ ਹੀ ਹੋਏਗਾ। ਸੋ ਨਾ ਪੀਣ ਤਾਂ ਜ਼ਿਆਦਾ ਬੈਟਰ ਹੈ। ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਦੇ ਰਿਗਾਰਡਿੰਗ ਅਸੀਂ ਇਹ ਸਰਕਾਰ ਨੇ ਲਿਆ ਹੋਇਆ ਫੈਸਲਾ ਤੋਂ ਕਿ ਇਸ ਨੂੰ ਖਤਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪੰਜਾਬ ਅਤੇ ਹਿਮਾਚਲ ਪੁਲਿਸ ਨੇ ਸਾਂਝਾ ਆਪਰੇਸ਼ਨ ਚਲਾਇਆ, ਜਿਸ ਦੌਰਾਨ ਦੱਸ ਦਈਏ 4500 ਲੀਟਰ ਕੱਚੀ ਸ਼ਰਾਬ ਬਰਾਮਦ ਕਰਕੇ ਨਸ਼ਟ ਕੀਤੀ ਗਈ ਹੈ ਤੇ ਉੱਥੇ ਹੀ ਆਬਕਾਰੀ ਵਿਭਾਗ ਦੇ ਵੱਲੋਂ ਪੰਜਾਬ ਅਤੇ ਹਿਮਾਚਲ ਪੁਲਿਸ ਵੱਲੋਂ ਜਿਹੜਾ ਹੈ ਪਠਾਨਕੋਟ ਹਿਮਾਚਲ ਸਰਹੱਦ ਦੇ ਨੇੜੇ ਇਲਾਕਿਆਂ ਦੇ ਵਿੱਚ ਤਲਾਸ਼ੀ ਮੁਹਿੰਮ ਦੇ ਦੌਰਾਨ ਹਜ਼ਾਰਾਂ ਲੀਟਰ ਕੱਚੀ ਸ਼ਰਾਬ ਬਰਾਮਦ ਕੀਤੀ ਗਈ ਹੈ। ਆਬਕਾਰੀ ਵਿਭਾਗ ਦੀ ਇੱਕ ਮਹਿਲਾ ਅਧਿਕਾਰੀ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਹੈ ਪੰਜਾਬ ਅਤੇ ਹਿਮਾਚਲ ਪੁਲਿਸ ਦੇ ਸਹਿਯੋਗ ਦੇ ਨਾਲ ਇਹ ਆਪਰੇਸ਼ਨ ਕੀਤਾ ਗਿਆ, ਸਾਂਝੇ ਤੌਰ ਤੇ ਆਪਰੇਸ਼ਨ ਚਲਾਇਆ ਗਿਆ ਹੈ ਤੇ ਜਿਸ ਦੇ ਤਹਿਤ ਭਦਰੋਇਆ ਖੇਤਰ ਦੇ ਵਿੱਚ 4500 ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਸ ਨੂੰ ਤੇ ਕੱਚੀ ਸ਼ਰਾਬ ਦੀ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ ਤੇ ਨਸ਼ਟ ਕੀਤੀ ਗਈ ਹੈ। 4500 ਦੇ ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਹ ਨਸ਼ਟ ਕਰਕੇ ਤੇ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ ਹੈ।
ਜੁਆਇੰਟ ਰੇਡ ਕੀਤੀ ਹੈ ਹਿਮਾਚਲ ਔਰ ਪੰਜਾਬ ਦੀ ਐਕਸਾਈਜ਼ ਵੱਲੋਂ ਤੇ ਇੱਥੇ ਅਸੀਂ ਭਦਰੋਏ ਆਏ ਹਾਂ ਹਿਮਾਚਲ ਦੇ ਸਾਈਡ ਦੇ ਉੱਤੇ। ਇੱਥੇ ਕਾਫੀ ਇਲਿਸਿਟ ਲਿਕਰ ਰਿਕਵਰ ਕੀਤੀ ਹੈ ਮੈਂ, ਨਜਾਇਜ਼ ਸ਼ਰਾਬ ਜਿਹੜੀ ਲਾਹਨ ਬਣਾ ਰਹੇ ਸੀਗੇ ਤੇ ਉਹ ਡਿਸਟਰੋਏ ਕੀਤੀ ਹੈ। ਦੇਖਦੇ ਹਾਂ ਹੁਣ ਹੋਰ ਵੀ ਹਲੇ ਚੱਲ ਹੀ ਰਹੀ ਹੈ ਮੁਹਿੰਮ। 1000 ਤੋਂ ਜ਼ਿਆਦਾ ਹਲੇ ਤਾਂ ਕਰ ਹੀ ਰਹੇ ਹੈ, ਚੱਲ ਹੀ ਰਹੀ ਹੈ, ਰੇਡ ਚੱਲ ਰਹੀ ਹੈ। ਮੈਸੇਜ ਕਨਵੇ ਕਰਾਂਗੇ ਕਿ ਤੁਸੀਂ ਪਲੀਜ਼ ਕਾਈਂਡਲੀ ਇਹ ਇਸ ਦੇ ਵਿੱਚ ਪਤਾ ਨਹੀਂ ਕੀ ਕੁਝ ਹੈਗਾ, ਗਲਤ ਹੈ ਨਾ ਤਰੀਕੇ ਨਾਲ ਬਣਾਈ ਜਾ ਰਹੀ ਹੈ ਇਹ ਲਾਹਨ ਤੇ ਇਸ ਨਾਲ ਨੁਕਸਾਨ ਹੀ ਹੋਏਗਾ। ਸੋ ਨਾ ਪੀਣ ਤਾਂ ਜ਼ਿਆਦਾ ਬੈਟਰ ਹੈ। ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਦੇ ਰਿਗਾਰਡਿੰਗ ਅਸੀਂ ਇਹ ਸਰਕਾਰ ਨੇ ਲਿਆ ਹੋਇਆ ਫੈਸਲਾ ਤੋਂ ਕਿ ਇਸ ਨੂੰ ਖਤਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪੰਜਾਬ ਅਤੇ ਹਿਮਾਚਲ ਪੁਲਿਸ ਨੇ ਸਾਂਝਾ ਆਪਰੇਸ਼ਨ ਚਲਾਇਆ, ਜਿਸ ਦੌਰਾਨ ਦੱਸ ਦਈਏ 4500 ਲੀਟਰ ਕੱਚੀ ਸ਼ਰਾਬ ਬਰਾਮਦ ਕਰਕੇ ਨਸ਼ਟ ਕੀਤੀ ਗਈ ਹੈ ਤੇ ਉੱਥੇ ਹੀ ਆਬਕਾਰੀ ਵਿਭਾਗ ਦੇ ਵੱਲੋਂ ਪੰਜਾਬ ਅਤੇ ਹਿਮਾਚਲ ਪੁਲਿਸ ਵੱਲੋਂ ਜਿਹੜਾ ਹੈ ਪਠਾਨਕੋਟ ਹਿਮਾਚਲ ਸਰਹੱਦ ਦੇ ਨੇੜੇ ਇਲਾਕਿਆਂ ਦੇ ਵਿੱਚ ਤਲਾਸ਼ੀ ਮੁਹਿੰਮ ਦੇ ਦੌਰਾਨ ਹਜ਼ਾਰਾਂ ਲੀਟਰ ਕੱਚੀ ਸ਼ਰਾਬ ਬਰਾਮਦ ਕੀਤੀ ਗਈ ਹੈ। ਆਬਕਾਰੀ ਵਿਭਾਗ ਦੀ ਇੱਕ ਮਹਿਲਾ ਅਧਿਕਾਰੀ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਹੈ ਪੰਜਾਬ ਅਤੇ ਹਿਮਾਚਲ ਪੁਲਿਸ ਦੇ ਸਹਿਯੋਗ ਦੇ ਨਾਲ ਇਹ ਆਪਰੇਸ਼ਨ ਕੀਤਾ ਗਿਆ, ਸਾਂਝੇ ਤੌਰ ਤੇ ਆਪਰੇਸ਼ਨ ਚਲਾਇਆ ਗਿਆ ਹੈ ਤੇ ਜਿਸ ਦੇ ਤਹਿਤ ਭਦਰੋਇਆ ਖੇਤਰ ਦੇ ਵਿੱਚ 4500 ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਸ ਨੂੰ ਤੇ ਕੱਚੀ ਸ਼ਰਾਬ ਦੀ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ ਤੇ ਨਸ਼ਟ ਕੀਤੀ ਗਈ ਹੈ। 4500 ਦੇ ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਹ ਨਸ਼ਟ ਕਰਕੇ ਤੇ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ ਹੈ।
ਜੁਆਇੰਟ ਰੇਡ ਕੀਤੀ ਹੈ ਹਿਮਾਚਲ ਔਰ ਪੰਜਾਬ ਦੀ ਐਕਸਾਈਜ਼ ਵੱਲੋਂ ਤੇ ਇੱਥੇ ਅਸੀਂ ਭਦਰੋਏ ਆਏ ਹਾਂ ਹਿਮਾਚਲ ਦੇ ਸਾਈਡ ਦੇ ਉੱਤੇ। ਇੱਥੇ ਕਾਫੀ ਇਲਿਸਿਟ ਲਿਕਰ ਰਿਕਵਰ ਕੀਤੀ ਹੈ ਮੈਂ, ਨਜਾਇਜ਼ ਸ਼ਰਾਬ ਜਿਹੜੀ ਲਾਨ ਬਣਾ ਰਹੇ ਸੀਗੇ ਤੇ ਉਹ ਡਿਸਟਰੋਏ ਕੀਤੀ ਹੈ। ਦੇਖਦੇ ਹਾਂ ਹੁਣ ਹੋਰ ਵੀ ਹਲੇ ਚੱਲ ਹੀ ਰਹੀ ਹੈ ਮੁਹਿੰਮ। 1000 ਤੋਂ ਜ਼ਿਆਦਾ ਹਲੇ ਤਾਂ ਕਰ ਹੀ ਰਹੇ ਹੈ, ਚੱਲ ਹੀ ਰਹੀ ਹੈ, ਰੇਡ ਚੱਲ ਰਹੀ ਹੈ। ਮੈਸੇਜ ਕਨਵੇ ਕਰਾਂਗੇ ਕਿ ਤੁਸੀਂ ਪਲੀਜ਼ ਕਾਈਂਡਲੀ ਇਹ ਇਸ ਦੇ ਵਿੱਚ ਪਤਾ ਨਹੀਂ ਕੀ ਕੁਝ ਹੈਗਾ, ਗਲਤ ਹੈ ਨਾ ਤਰੀਕੇ ਨਾਲ ਬਣਾਈ ਜਾ ਰਹੀ ਹੈ ਇਹ ਲਾਨ ਤੇ ਇਸ ਨਾਲ ਨੁਕਸਾਨ ਹੀ ਹੋਏਗਾ। ਸੋ ਨਾ ਪੀਣ ਤਾਂ ਜ਼ਿਆਦਾ ਬੈਟਰ ਹੈ। ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਦੇ ਰਿਗਾਰਡਿੰਗ ਅਸੀਂ ਇਹ ਸਰਕਾਰ ਨੇ ਲਿਆ ਹੋਇਆ ਫੈਸਲਾ ਤੋਂ ਕਿ ਇਸ ਨੂੰ ਖਤਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪੰਜਾਬ ਅਤੇ ਹਿਮਾਚਲ ਪੁਲਿਸ ਨੇ ਸਾਂਝਾ ਆਪਰੇਸ਼ਨ ਚਲਾਇਆ, ਜਿਸ ਦੌਰਾਨ ਦੱਸ ਦਈਏ 4500 ਲੀਟਰ ਕੱਚੀ ਸ਼ਰਾਬ ਬਰਾਮਦ ਕਰਕੇ ਨਸ਼ਟ ਕੀਤੀ ਗਈ ਹੈ ਤੇ ਉੱਥੇ ਹੀ ਆਬਕਾਰੀ ਵਿਭਾਗ ਦੇ ਵੱਲੋਂ ਪੰਜਾਬ ਅਤੇ ਹਿਮਾਚਲ ਪੁਲਿਸ ਵੱਲੋਂ ਜਿਹੜਾ ਹੈ ਪਠਾਨਕੋਟ ਹਿਮਾਚਲ ਸਰਹੱਦ ਦੇ ਨੇੜੇ ਇਲਾਕਿਆਂ ਦੇ ਵਿੱਚ ਤਲਾਸ਼ੀ ਮੁਹਿੰਮ ਦੇ ਦੌਰਾਨ ਹਜ਼ਾਰਾਂ ਲੀਟਰ ਕੱਚੀ ਸ਼ਰਾਬ ਬਰਾਮਦ ਕੀਤੀ ਗਈ ਹੈ। ਆਬਕਾਰੀ ਵਿਭਾਗ ਦੀ ਇੱਕ ਮਹਿਲਾ ਅਧਿਕਾਰੀ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਹੈ ਪੰਜਾਬ ਅਤੇ ਹਿਮਾਚਲ ਪੁਲਿਸ ਦੇ ਸਹਿਯੋਗ ਦੇ ਨਾਲ ਇਹ ਆਪਰੇਸ਼ਨ ਕੀਤਾ ਗਿਆ, ਸਾਂਝੇ ਤੌਰ ਤੇ ਆਪਰੇਸ਼ਨ ਚਲਾਇਆ ਗਿਆ ਹੈ ਤੇ ਜਿਸ ਦੇ ਤਹਿਤ ਭਦਰੋਇਆ ਖੇਤਰ ਦੇ ਵਿੱਚ 4500 ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਸ ਨੂੰ ਤੇ ਕੱਚੀ ਸ਼ਰਾਬ ਦੀ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ ਤੇ ਨਸ਼ਟ ਕੀਤੀ ਗਈ ਹੈ। 4500 ਦੇ ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਹ ਨਸ਼ਟ ਕਰਕੇ ਤੇ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ ਹੈ।
ਜੁਆਇੰਟ ਰੇਡ ਕੀਤੀ ਹੈ ਹਿਮਾਚਲ ਔਰ ਪੰਜਾਬ ਦੀ ਐਕਸਾਈਜ਼ ਵੱਲੋਂ ਤੇ ਇੱਥੇ ਅਸੀਂ ਭਦਰੋਏ ਆਏ ਹਾਂ ਹਿਮਾਚਲ ਦੇ ਸਾਈਡ ਦੇ ਉੱਤੇ। ਇੱਥੇ ਕਾਫੀ ਇਲਿਸਿਟ ਲਿਕਰ ਰਿਕਵਰ ਕੀਤੀ ਹੈ ਮੈਂ, ਨਜਾਇਜ਼ ਸ਼ਰਾਬ ਜਿਹੜੀ ਲਾਨ ਬਣਾ ਰਹੇ ਸੀਗੇ ਤੇ ਉਹ ਡਿਸਟਰੋਏ ਕੀਤੀ ਹੈ। ਦੇਖਦੇ ਹਾਂ ਹੁਣ ਹੋਰ ਵੀ ਹਲੇ ਚੱਲ ਹੀ ਰਹੀ ਹੈ ਮੁਹਿੰਮ। 1000 ਤੋਂ ਜ਼ਿਆਦਾ ਹਲੇ ਤਾਂ ਕਰ ਹੀ ਰਹੇ ਹੈ, ਚੱਲ ਹੀ ਰਹੀ ਹੈ, ਰੇਡ ਚੱਲ ਰਹੀ ਹੈ। ਮੈਸੇਜ ਕਨਵੇ ਕਰਾਂਗੇ ਕਿ ਤੁਸੀਂ ਪਲੀਜ਼ ਕਾਈਂਡਲੀ ਇਹ ਇਸ ਦੇ ਵਿੱਚ ਪਤਾ ਨਹੀਂ ਕੀ ਕੁਝ ਹੈਗਾ, ਗਲਤ ਹੈ ਨਾ ਤਰੀਕੇ ਨਾਲ ਬਣਾਈ ਜਾ ਰਹੀ ਹੈ ਇਹ ਲਾਨ ਤੇ ਇਸ ਨਾਲ ਨੁਕਸਾਨ ਹੀ ਹੋਏਗਾ। ਸੋ ਨਾ ਪੀਣ ਤਾਂ ਜ਼ਿਆਦਾ ਬੈਟਰ ਹੈ। ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਦੇ ਰਿਗਾਰਡਿੰਗ ਅਸੀਂ ਇਹ ਸਰਕਾਰ ਨੇ ਲਿਆ ਹੋਇਆ ਫੈਸਲਾ ਤੋਂ ਕਿ ਇਸ ਨੂੰ ਖਤਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪੰਜਾਬ ਅਤੇ ਹਿਮਾਚਲ ਪੁਲਿਸ ਨੇ ਸਾਂਝਾ ਆਪਰੇਸ਼ਨ ਚਲਾਇਆ, ਜਿਸ ਦੌਰਾਨ ਦੱਸ ਦਈਏ 4500 ਲੀਟਰ ਕੱਚੀ ਸ਼ਰਾਬ ਬਰਾਮਦ ਕਰਕੇ ਨਸ਼ਟ ਕੀਤੀ ਗਈ ਹੈ ਤੇ ਉੱਥੇ ਹੀ ਆਬਕਾਰੀ ਵਿਭਾਗ ਦੇ ਵੱਲੋਂ ਪੰਜਾਬ ਅਤੇ ਹਿਮਾਚਲ ਪੁਲਿਸ ਵੱਲੋਂ ਜਿਹੜਾ ਹੈ ਪਠਾਨਕੋਟ ਹਿਮਾਚਲ ਸਰਹੱਦ ਦੇ ਨੇੜੇ ਇਲਾਕਿਆਂ ਦੇ ਵਿੱਚ ਤਲਾਸ਼ੀ ਮੁਹਿੰਮ ਦੇ ਦੌਰਾਨ ਹਜ਼ਾਰਾਂ ਲੀਟਰ ਕੱਚੀ ਸ਼ਰਾਬ ਬਰਾਮਦ ਕੀਤੀ ਗਈ ਹੈ। ਆਬਕਾਰੀ ਵਿਭਾਗ ਦੀ ਇੱਕ ਮਹਿਲਾ ਅਧਿਕਾਰੀ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਹੈ ਪੰਜਾਬ ਅਤੇ ਹਿਮਾਚਲ ਪੁਲਿਸ ਦੇ ਸਹਿਯੋਗ ਦੇ ਨਾਲ ਇਹ ਆਪਰੇਸ਼ਨ ਕੀਤਾ ਗਿਆ, ਸਾਂਝੇ ਤੌਰ ਤੇ ਆਪਰੇਸ਼ਨ ਚਲਾਇਆ ਗਿਆ ਹੈ ਤੇ ਜਿਸ ਦੇ ਤਹਿਤ ਭਦਰੋਇਆ ਖੇਤਰ ਦੇ ਵਿੱਚ 4500 ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਸ ਨੂੰ ਤੇ ਕੱਚੀ ਸ਼ਰਾਬ ਦੀ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ ਤੇ ਨਸ਼ਟ ਕੀਤੀ ਗਈ ਹੈ। 4500 ਦੇ ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਹ ਨਸ਼ਟ ਕਰਕੇ ਤੇ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ ਹੈ।
ਜੁਆਇੰਟ ਰੇਡ ਕੀਤੀ ਹੈ ਹਿਮਾਚਲ ਔਰ ਪੰਜਾਬ ਦੀ ਐਕਸਾਈਜ਼ ਵੱਲੋਂ ਤੇ ਇੱਥੇ ਅਸੀਂ ਭਦਰੋਏ ਆਏ ਹਾਂ ਹਿਮਾਚਲ ਦੇ ਸਾਈਡ ਦੇ ਉੱਤੇ। ਇੱਥੇ ਕਾਫੀ ਇਲਿਸਿਟ ਲਿਕਰ ਰਿਕਵਰ ਕੀਤੀ ਹੈ ਮੈਂ, ਨਜਾਇਜ਼ ਸ਼ਰਾਬ ਜਿਹੜੀ ਲਾਨ ਬਣਾ ਰਹੇ ਸੀਗੇ ਤੇ ਉਹ ਡਿਸਟਰੋਏ ਕੀਤੀ ਹੈ। ਦੇਖਦੇ ਹਾਂ, ਹੁਣ ਹੋਰ ਵੀ ਹਲੇ ਚੱਲ ਹੀ ਰਹੀ ਹੈ ਮੁਹਿੰਮ। 1000 ਤੋਂ ਜ਼ਿਆਦਾ ਹਲੇ ਤਾਂ ਕਰ ਹੀ ਰਹੇ ਹੈ, ਚੱਲ ਹੀ ਰਹੀ ਹੈ, ਰੇਡ ਚੱਲ ਰਹੀ ਹੈ। ਮੈਸੇਜ ਕਨਵੇ ਕਰਾਂਗੇ ਕਿ ਤੁਸੀਂ ਪਲੀਜ਼ ਕਾਈਂਡਲੀ ਇਹ ਇਸ ਦੇ ਵਿੱਚ ਪਤਾ ਨਹੀਂ ਕੀ ਕੁਝ ਹੈਗਾ, ਗਲਤ ਹੈ ਨਾ ਤਰੀਕੇ ਨਾਲ ਬਣਾਈ ਜਾ ਰਹੀ ਹੈ ਇਹ ਲਾਨ ਤੇ ਇਸ ਨਾਲ ਨੁਕਸਾਨ ਹੀ ਹੋਏਗਾ। ਸੋ ਨਾ ਪੀਣ ਤਾਂ ਜ਼ਿਆਦਾ ਬੈਟਰ ਹੈ। ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਦੇ ਰਿਗਾਰਡਿੰਗ ਅਸੀਂ ਇਹ ਸਰਕਾਰ ਨੇ ਲਿਆ ਹੋਇਆ ਫੈਸਲਾ ਤੋਂ ਕਿ ਇਸ ਨੂੰ ਖਤਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪੰਜਾਬ ਅਤੇ ਹਿਮਾਚਲ ਪੁਲਿਸ ਨੇ ਸਾਂਝਾ ਆਪਰੇਸ਼ਨ ਚਲਾਇਆ, ਜਿਸ ਦੌਰਾਨ ਦੱਸ ਦਈਏ 4500 ਲੀਟਰ ਕੱਚੀ ਸ਼ਰਾਬ ਬਰਾਮਦ ਕਰਕੇ ਨਸ਼ਟ ਕੀਤੀ ਗਈ ਹੈ ਤੇ ਉੱਥੇ ਹੀ ਆਬਕਾਰੀ ਵਿਭਾਗ ਦੇ ਵੱਲੋਂ ਪੰਜਾਬ ਅਤੇ ਹਿਮਾਚਲ ਪੁਲਿਸ ਵੱਲੋਂ ਜਿਹੜਾ ਹੈ ਪਠਾਨਕੋਟ ਹਿਮਾਚਲ ਸਰਹੱਦ ਦੇ ਨੇੜੇ ਇਲਾਕਿਆਂ ਦੇ ਵਿੱਚ ਤਲਾਸ਼ੀ ਮੁਹਿੰਮ ਦੇ ਦੌਰਾਨ ਹਜ਼ਾਰਾਂ ਲੀਟਰ ਕੱਚੀ ਸ਼ਰਾਬ ਬਰਾਮਦ ਕੀਤੀ ਗਈ ਹੈ। ਆਬਕਾਰੀ ਵਿਭਾਗ ਦੀ ਇੱਕ ਮਹਿਲਾ ਅਧਿਕਾਰੀ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਹੈ ਪੰਜਾਬ ਅਤੇ ਹਿਮਾਚਲ ਪੁਲਿਸ ਦੇ ਸਹਿਯੋਗ ਦੇ ਨਾਲ ਇਹ ਆਪਰੇਸ਼ਨ ਕੀਤਾ ਗਿਆ, ਸਾਂਝੇ ਤੌਰ ਤੇ ਆਪਰੇਸ਼ਨ ਚਲਾਇਆ ਗਿਆ ਹੈ ਤੇ ਜਿਸ ਦੇ ਤਹਿਤ ਭਦਰੋਇਆ ਖੇਤਰ ਦੇ ਵਿੱਚ 4500 ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਸ ਨੂੰ ਤੇ ਕੱਚੀ ਸ਼ਰਾਬ ਦੀ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ ਤੇ ਨਸ਼ਟ ਕੀਤੀ ਗਈ ਹੈ। 4500 ਦੇ ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਹ ਨਸ਼ਟ ਕਰਕੇ ਤੇ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ ਹੈ।
ਜੁਆਇੰਟ ਰੇਡ ਕੀਤੀ ਹੈ ਹਿਮਾਚਲ ਔਰ ਪੰਜਾਬ ਦੀ ਐਕਸਾਈਜ਼ ਵੱਲੋਂ ਤੇ ਇੱਥੇ ਅਸੀਂ ਭਦਰੋਏ ਆਏ ਹਾਂ ਹਿਮਾਚਲ ਦੇ ਸਾਈਡ ਦੇ ਉੱਤੇ। ਇੱਥੇ ਕਾਫੀ ਇਲਿਸਿਟ ਲਿਕਰ ਰਿਕਵਰ ਕੀਤੀ ਹੈ ਮੈਂ, ਨਜਾਇਜ਼ ਸ਼ਰਾਬ ਜਿਹੜੀ ਲਾਨ ਬਣਾ ਰਹੇ ਸੀਗੇ ਤੇ ਉਹ ਡਿਸਟਰੋਏ ਕੀਤੀ ਹੈ। ਦੇਖਦੇ ਹਾਂ, ਹੁਣ ਹੋਰ ਵੀ ਹਲੇ ਚੱਲ ਹੀ ਰਹੀ ਹੈ ਮੁਹਿੰਮ। 1000 ਤੋਂ ਜ਼ਿਆਦਾ ਹਲੇ ਤਾਂ ਕਰ ਹੀ ਰਹੇ ਹੈ, ਚੱਲ ਹੀ ਰਹੀ ਹੈ, ਰੇਡ ਚੱਲ ਰਹੀ ਹੈ। ਮੈਸੇਜ ਕਨਵੇ ਕਰਾਂਗੇ ਕਿ ਤੁਸੀਂ ਪਲੀਜ਼ ਕਾਈਂਡਲੀ ਇਹ ਇਸ ਦੇ ਵਿੱਚ ਪਤਾ ਨਹੀਂ ਕੀ ਕੁਝ ਹੈਗਾ, ਗਲਤ ਹੈ ਨਾ ਤਰੀਕੇ ਨਾਲ ਬਣਾਈ ਜਾ ਰਹੀ ਹੈ ਇਹ ਲਾਨ ਤੇ ਇਸ ਨਾਲ ਨੁਕਸਾਨ ਹੀ ਹੋਏਗਾ। ਸੋ ਨਾ ਪੀਣ ਤਾਂ ਜ਼ਿਆਦਾ ਬੈਟਰ ਹੈ। ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਦੇ ਰਿਗਾਰਡਿੰਗ ਅਸੀਂ ਇਹ ਸਰਕਾਰ ਨੇ ਲਿਆ ਹੋਇਆ ਫੈਸਲਾ ਤੋਂ ਕਿ ਇਸ ਨੂੰ ਖਤਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪੰਜਾਬ ਅਤੇ ਹਿਮਾਚਲ ਪੁਲਿਸ ਨੇ ਸਾਂਝਾ ਆਪਰੇਸ਼ਨ ਚਲਾਇਆ, ਜਿਸ ਦੌਰਾਨ ਦੱਸ ਦਈਏ 4500 ਲੀਟਰ ਕੱਚੀ ਸ਼ਰਾਬ ਬਰਾਮਦ ਕਰਕੇ ਨਸ਼ਟ ਕੀਤੀ ਗਈ ਹੈ ਤੇ ਉੱਥੇ ਹੀ ਆਬਕਾਰੀ ਵਿਭਾਗ ਦੇ ਵੱਲੋਂ ਪੰਜਾਬ ਅਤੇ ਹਿਮਾਚਲ ਪੁਲਿਸ ਵੱਲੋਂ ਜਿਹੜਾ ਹੈ ਪਠਾਨਕੋਟ ਹਿਮਾਚਲ ਸਰਹੱਦ ਦੇ ਨੇੜੇ ਇਲਾਕਿਆਂ ਦੇ ਵਿੱਚ ਤਲਾਸ਼ੀ ਮੁਹਿੰਮ ਦੇ ਦੌਰਾਨ ਹਜ਼ਾਰਾਂ ਲੀਟਰ ਕੱਚੀ ਸ਼ਰਾਬ ਬਰਾਮਦ ਕੀਤੀ ਗਈ ਹੈ। ਆਬਕਾਰੀ ਵਿਭਾਗ ਦੀ ਇੱਕ ਮਹਿਲਾ ਅਧਿਕਾਰੀ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਹੈ ਪੰਜਾਬ ਅਤੇ ਹਿਮਾਚਲ ਪੁਲਿਸ ਦੇ ਸਹਿਯੋਗ ਦੇ ਨਾਲ ਇਹ ਆਪਰੇਸ਼ਨ ਕੀਤਾ ਗਿਆ, ਸਾਂਝੇ ਤੌਰ ਤੇ ਆਪਰੇਸ਼ਨ ਚਲਾਇਆ ਗਿਆ ਹੈ ਤੇ ਜਿਸ ਦੇ ਤਹਿਤ ਭਦਰੋਇਆ ਖੇਤਰ ਦੇ ਵਿੱਚ 4500 ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਸ ਨੂੰ ਤੇ ਕੱਚੀ ਸ਼ਰਾਬ ਦੀ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ ਤੇ ਨਸ਼ਟ ਕੀਤੀ ਗਈ ਹੈ। 4500 ਦੇ ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਹ ਨਸ਼ਟ ਕਰਕੇ ਤੇ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ ਹੈ।
ਜੁਆਇੰਟ ਰੇਡ ਕੀਤੀ ਹੈ ਹਿਮਾਚਲ ਔਰ ਪੰਜਾਬ ਦੀ ਐਕਸਾਈਜ਼ ਵੱਲੋਂ ਤੇ ਇੱਥੇ ਅਸੀਂ ਭਦਰੋਏ ਆਏ ਹਾਂ ਹਿਮਾਚਲ ਦੇ ਸਾਈਡ ਦੇ ਉੱਤੇ। ਇੱਥੇ ਕਾਫੀ ਇਲਿਸਿਟ ਲਿਕਰ ਰਿਕਵਰ ਕੀਤੀ ਹੈ ਮੈਂ, ਨਜਾਇਜ਼ ਸ਼ਰਾਬ ਜਿਹੜੀ ਲਾਹਨ ਬਣਾ ਰਹੇ ਸੀਗੇ ਤੇ ਉਹ ਡਿਸਟਰੋਏ ਕੀਤੀ ਹੈ। ਦੇਖਦੇ ਹਾਂ ਹੁਣ ਹੋਰ ਵੀ ਹਲੇ ਚੱਲ ਹੀ ਰਹੀ ਹੈ ਮੁਹਿੰਮ। 1000 ਤੋਂ ਜ਼ਿਆਦਾ ਹਲੇ ਤਾਂ ਕਰ ਹੀ ਰਹੇ ਹੈ, ਚੱਲ ਹੀ ਰਹੀ ਹੈ, ਰੇਡ ਚੱਲ ਰਹੀ ਹੈ। ਮੈਸੇਜ ਕਨਵੇ ਕਰਾਂਗੇ ਕਿ ਤੁਸੀਂ ਪਲੀਜ਼ ਕਾਈਂਡਲੀ ਇਹ ਇਸ ਦੇ ਵਿੱਚ ਪਤਾ ਨਹੀਂ ਕੀ ਕੁਝ ਹੈਗਾ, ਗਲਤ ਹੈ ਨਾ ਤਰੀਕੇ ਨਾਲ ਬਣਾਈ ਜਾ ਰਹੀ ਹੈ ਇਹ ਲਾਹਨ ਤੇ ਇਸ ਨਾਲ ਨੁਕਸਾਨ ਹੀ ਹੋਏਗਾ। ਸੋ ਨਾ ਪੀਣ ਤਾਂ ਜ਼ਿਆਦਾ ਬੈਟਰ ਹੈ। ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਦੇ ਰਿਗਾਰਡਿੰਗ ਅਸੀਂ ਇਹ ਸਰਕਾਰ ਨੇ ਲਿਆ ਹੋਇਆ ਫੈਸਲਾ ਕਿ ਇਸ ਨੂੰ ਖਤਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪੰਜਾਬ ਅਤੇ ਹਿਮਾਚਲ ਪੁਲਿਸ ਨੇ ਸਾਂਝਾ ਆਪਰੇਸ਼ਨ ਚਲਾਇਆ, ਜਿਸ ਦੌਰਾਨ ਦੱਸ ਦਈਏ 4500 ਲੀਟਰ ਕੱਚੀ ਸ਼ਰਾਬ ਬਰਾਮਦ ਕਰਕੇ ਨਸ਼ਟ ਕੀਤੀ ਗਈ ਹੈ ਤੇ ਉੱਥੇ ਹੀ ਆਬਕਾਰੀ ਵਿਭਾਗ ਦੇ ਵੱਲੋਂ ਪੰਜਾਬ ਅਤੇ ਹਿਮਾਚਲ ਪੁਲਿਸ ਵੱਲੋਂ ਜਿਹੜਾ ਹੈ ਪਠਾਨਕੋਟ ਹਿਮਾਚਲ ਸਰਹੱਦ ਦੇ ਨੇੜੇ ਇਲਾਕਿਆਂ ਦੇ ਵਿੱਚ ਤਲਾਸ਼ੀ ਮੁਹਿੰਮ ਦੇ ਦੌਰਾਨ ਹਜ਼ਾਰਾਂ ਲੀਟਰ ਕੱਚੀ ਸ਼ਰਾਬ ਬਰਾਮਦ ਕੀਤੀ ਗਈ ਹੈ। ਆਬਕਾਰੀ ਵਿਭਾਗ ਦੀ ਇੱਕ ਮਹਿਲਾ ਅਧਿਕਾਰੀ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਹੈ ਪੰਜਾਬ ਅਤੇ ਹਿਮਾਚਲ ਪੁਲਿਸ ਦੇ ਸਹਿਯੋਗ ਦੇ ਨਾਲ ਇਹ ਆਪਰੇਸ਼ਨ ਕੀਤਾ ਗਿਆ, ਸਾਂਝੇ ਤੌਰ ਤੇ ਆਪਰੇਸ਼ਨ ਚਲਾਇਆ ਗਿਆ ਹੈ ਤੇ ਜਿਸ ਦੇ ਤਹਿਤ ਭਦਰੋਇਆ ਖੇਤਰ ਦੇ ਵਿੱਚ 4500 ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਸ ਨੂੰ ਤੇ ਕੱਚੀ ਸ਼ਰਾਬ ਦੀ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ ਤੇ ਨਸ਼ਟ ਕੀਤੀ ਗਈ ਹੈ। 4500 ਦੇ ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਹ ਨਸ਼ਟ ਕਰਕੇ ਤੇ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ ਹੈ।
ਜੁਆਇੰਟ ਰੇਡ ਕੀਤੀ ਹੈ ਹਿਮਾਚਲ ਔਰ ਪੰਜਾਬ ਦੀ ਐਕਸਾਈਜ਼ ਵੱਲੋਂ ਤੇ ਇੱਥੇ ਅਸੀਂ ਭਦਰੋਏ ਆਏ ਹਾਂ ਹਿਮਾਚਲ ਦੇ ਸਾਈਡ ਦੇ ਉੱਤੇ। ਇੱਥੇ ਕਾਫੀ ਇਲਿਸਿਟ ਲਿਕਰ ਰਿਕਵਰ ਕੀਤੀ ਹੈ ਮੈਂ, ਨਜਾਇਜ਼ ਸ਼ਰਾਬ ਜਿਹੜੀ ਲਾਹਨ ਬਣਾ ਰਹੇ ਸੀਗੇ ਤੇ ਉਹ ਡਿਸਟਰੋਏ ਕੀਤੀ ਹੈ। ਦੇਖਦੇ ਹਾਂ ਹੁਣ ਹੋਰ ਵੀ ਹਲੇ ਚੱਲ ਹੀ ਰਹੀ ਹੈ ਮੁਹਿੰਮ। 1000 ਤੋਂ ਜ਼ਿਆਦਾ ਹਲੇ ਤਾਂ ਕਰ ਹੀ ਰਹੇ ਹੈ, ਚੱਲ ਹੀ ਰਹੀ ਹੈ, ਰੇਡ ਚੱਲ ਰਹੀ ਹੈ। ਮੈਸੇਜ ਕਨਵੇ ਕਰਾਂਗੇ ਕਿ ਤੁਸੀਂ ਪਲੀਜ਼ ਕਾਈਂਡਲੀ ਇਹ ਇਸ ਦੇ ਵਿੱਚ ਪਤਾ ਨਹੀਂ ਕੀ ਕੁਝ ਹੈਗਾ, ਗਲਤ ਹੈ ਨਾ ਤਰੀਕੇ ਨਾਲ ਬਣਾਈ ਜਾ ਰਹੀ ਹੈ ਇਹ ਲਾਹਨ ਤੇ ਇਸ ਨਾਲ ਨੁਕਸਾਨ ਹੀ ਹੋਏਗਾ। ਸੋ ਨਾ ਪੀਣ ਤਾਂ ਜ਼ਿਆਦਾ ਬੈਟਰ ਹੈ। ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਦੇ ਰਿਗਾਰਡਿੰਗ ਅਸੀਂ ਇਹ ਸਰਕਾਰ ਨੇ ਲਿਆ ਹੋਇਆ ਫੈਸਲਾ ਕਿ ਇਸ ਨੂੰ ਖਤਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪੰਜਾਬ ਅਤੇ ਹਿਮਾਚਲ ਪੁਲਿਸ ਨੇ ਸਾਂਝਾ ਆਪਰੇਸ਼ਨ ਚਲਾਇਆ, ਜਿਸ ਦੌਰਾਨ ਦੱਸ ਦਈਏ 4500 ਲੀਟਰ ਕੱਚੀ ਸ਼ਰਾਬ ਬਰਾਮਦ ਕਰਕੇ ਨਸ਼ਟ ਕੀਤੀ ਗਈ ਹੈ ਤੇ ਉੱਥੇ ਹੀ ਆਬਕਾਰੀ ਵਿਭਾਗ ਦੇ ਵੱਲੋਂ ਪੰਜਾਬ ਅਤੇ ਹਿਮਾਚਲ ਪੁਲਿਸ ਵੱਲੋਂ ਜਿਹੜਾ ਹੈ ਪਠਾਨਕੋਟ ਹਿਮਾਚਲ ਸਰਹੱਦ ਦੇ ਨੇੜੇ ਇਲਾਕਿਆਂ ਦੇ ਵਿੱਚ ਤਲਾਸ਼ੀ ਮੁਹਿੰਮ ਦੇ ਦੌਰਾਨ ਹਜ਼ਾਰਾਂ ਲੀਟਰ ਕੱਚੀ ਸ਼ਰਾਬ ਬਰਾਮਦ ਕੀਤੀ ਗਈ ਹੈ। ਆਬਕਾਰੀ ਵਿਭਾਗ ਦੀ ਇੱਕ ਮਹਿਲਾ ਅਧਿਕਾਰੀ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਹੈ ਪੰਜਾਬ ਅਤੇ ਹਿਮਾਚਲ ਪੁਲਿਸ ਦੇ ਸਹਿਯੋਗ ਦੇ ਨਾਲ ਇਹ ਆਪਰੇਸ਼ਨ ਕੀਤਾ ਗਿਆ, ਸਾਂਝੇ ਤੌਰ ਤੇ ਆਪਰੇਸ਼ਨ ਚਲਾਇਆ ਗਿਆ ਹੈ ਤੇ ਜਿਸ ਦੇ ਤਹਿਤ ਭਦਰੋਇਆ ਖੇਤਰ ਦੇ ਵਿੱਚ 4500 ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਸ ਨੂੰ ਤੇ ਕੱਚੀ ਸ਼ਰਾਬ ਦੀ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ ਤੇ ਨਸ਼ਟ ਕੀਤੀ ਗਈ ਹੈ। 4500 ਦੇ ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਹ ਨਸ਼ਟ ਕਰਕੇ ਤੇ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ ਹੈ।
ਜੁਆਇੰਟ ਰੇਡ ਕੀਤੀ ਹੈ ਹਿਮਾਚਲ ਔਰ ਪੰਜਾਬ ਦੀ ਐਕਸਾਈਜ਼ ਵੱਲੋਂ ਤੇ ਇੱਥੇ ਅਸੀਂ ਭਦਰੋਏ ਆਏ ਹਾਂ ਹਿਮਾਚਲ ਦੇ ਸਾਈਡ ਦੇ ਉੱਤੇ। ਇੱਥੇ ਕਾਫੀ ਇਲਿਸਿਟ ਲਿਕਰ ਰਿਕਵਰ ਕੀਤੀ ਹੈ ਮੈਂ, ਨਜਾਇਜ਼ ਸ਼ਰਾਬ ਜਿਹੜੀ ਲਾਹਨ ਬਣਾ ਰਹੇ ਸੀਗੇ ਤੇ ਉਹ ਡਿਸਟਰੋਏ ਕੀਤੀ ਹੈ। ਦੇਖਦੇ ਹਾਂ ਹੁਣ ਹੋਰ ਵੀ ਹਲੇ ਚੱਲ ਹੀ ਰਹੀ ਹੈ ਮੁਹਿੰਮ। 1000 ਤੋਂ ਜ਼ਿਆਦਾ ਹਲੇ ਤਾਂ ਕਰ ਹੀ ਰਹੇ ਹੈ, ਚੱਲ ਹੀ ਰਹੀ ਹੈ, ਰੇਡ ਚੱਲ ਰਹੀ ਹੈ। ਮੈਸੇਜ ਕਨਵੇ ਕਰਾਂਗੇ ਕਿ ਤੁਸੀਂ ਪਲੀਜ਼ ਕਾਈਂਡਲੀ ਇਹ ਇਸ ਦੇ ਵਿੱਚ ਪਤਾ ਨਹੀਂ ਕੀ ਕੁਝ ਹੈਗਾ, ਗਲਤ ਹੈ ਨਾ ਤਰੀਕੇ ਨਾਲ ਬਣਾਈ ਜਾ ਰਹੀ ਹੈ ਇਹ ਲਾਹਨ ਤੇ ਇਸ ਨਾਲ ਨੁਕਸਾਨ ਹੀ ਹੋਏਗਾ। ਸੋ ਨਾ ਪੀਣ ਤਾਂ ਜ਼ਿਆਦਾ ਬੈਟਰ ਹੈ। ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਦੇ ਰਿਗਾਰਡਿੰਗ ਅਸੀਂ ਇਹ ਸਰਕਾਰ ਨੇ ਲਿਆ ਹੋਇਆ ਫੈਸਲਾ ਤੋਂ ਕਿ ਇਸ ਨੂੰ ਖਤਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪੰਜਾਬ ਅਤੇ ਹਿਮਾਚਲ ਪੁਲਿਸ ਨੇ ਸਾਂਝਾ ਆਪਰੇਸ਼ਨ ਚਲਾਇਆ, ਜਿਸ ਦੌਰਾਨ ਦੱਸ ਦਈਏ 4500 ਲੀਟਰ ਕੱਚੀ ਸ਼ਰਾਬ ਬਰਾਮਦ ਕਰਕੇ ਨਸ਼ਟ ਕੀਤੀ ਗਈ ਹੈ ਤੇ ਉੱਥੇ ਹੀ ਆਬਕਾਰੀ ਵਿਭਾਗ ਦੇ ਵੱਲੋਂ ਪੰਜਾਬ ਅਤੇ ਹਿਮਾਚਲ ਪੁਲਿਸ ਵੱਲੋਂ ਜਿਹੜਾ ਹੈ ਪਠਾਨਕੋਟ ਹਿਮਾਚਲ ਸਰਹੱਦ ਦੇ ਨੇੜੇ ਇਲਾਕਿਆਂ ਦੇ ਵਿੱਚ ਤਲਾਸ਼ੀ ਮੁਹਿੰਮ ਦੇ ਦੌਰਾਨ ਹਜ਼ਾਰਾਂ ਲੀਟਰ ਕੱਚੀ ਸ਼ਰਾਬ ਬਰਾਮਦ ਕੀਤੀ ਗਈ ਹੈ। ਆਬਕਾਰੀ ਵਿਭਾਗ ਦੀ ਇੱਕ ਮਹਿਲਾ ਅਧਿਕਾਰੀ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਹੈ ਪੰਜਾਬ ਅਤੇ ਹਿਮਾਚਲ ਪੁਲਿਸ ਦੇ ਸਹਿਯੋਗ ਦੇ ਨਾਲ ਇਹ ਆਪਰੇਸ਼ਨ ਕੀਤਾ ਗਿਆ, ਸਾਂਝੇ ਤੌਰ ਤੇ ਆਪਰੇਸ਼ਨ ਚਲਾਇਆ ਗਿਆ ਹੈ ਤੇ ਜਿਸ ਦੇ ਤਹਿਤ ਭਦਰੋਇਆ ਖੇਤਰ ਦੇ ਵਿੱਚ 4500 ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਸ ਨੂੰ ਤੇ ਕੱਚੀ ਸ਼ਰਾਬ ਦੀ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ ਤੇ ਨਸ਼ਟ ਕੀਤੀ ਗਈ ਹੈ। 4500 ਦੇ ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਹ ਨਸ਼ਟ ਕਰਕੇ ਤੇ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ ਹੈ।
ਜੁਆਇੰਟ ਰੇਡ ਕੀਤੀ ਹੈ ਹਿਮਾਚਲ ਔਰ ਪੰਜਾਬ ਦੀ ਐਕਸਾਈਜ਼ ਵੱਲੋਂ ਤੇ ਇੱਥੇ ਅਸੀਂ ਭਦਰੋਏ ਆਏ ਹਾਂ ਹਿਮਾਚਲ ਦੇ ਸਾਈਡ ਦੇ ਉੱਤੇ। ਇੱਥੇ ਕਾਫੀ ਇਲਿਸਿਟ ਲਿਕਰ ਰਿਕਵਰ ਕੀਤੀ ਹੈ ਮੈਂ, ਨਜਾਇਜ਼ ਸ਼ਰਾਬ ਜਿਹੜੀ ਲਾਹਨ ਬਣਾ ਰਹੇ ਸੀਗੇ ਤੇ ਉਹ ਡਿਸਟਰੋਏ ਕੀਤੀ ਹੈ। ਦੇਖਦੇ ਹਾਂ ਹੁਣ ਹੋਰ ਵੀ ਹਲੇ ਚੱਲ ਹੀ ਰਹੀ ਹੈ ਮੁਹਿੰਮ। 1000 ਤੋਂ ਜ਼ਿਆਦਾ ਹਲੇ ਤਾਂ ਕਰ ਹੀ ਰਹੇ ਹੈ, ਚੱਲ ਹੀ ਰਹੀ ਹੈ, ਰੇਡ ਚੱਲ ਰਹੀ ਹੈ। ਮੈਸੇਜ ਕਨਵੇ ਕਰਾਂਗੇ ਕਿ ਤੁਸੀਂ ਪਲੀਜ਼ ਕਾਈਂਡਲੀ ਇਹ ਇਸ ਦੇ ਵਿੱਚ ਪਤਾ ਨਹੀਂ ਕੀ ਕੁਝ ਹੈਗਾ, ਗਲਤ ਹੈ ਨਾ ਤਰੀਕੇ ਨਾਲ ਬਣਾਈ ਜਾ ਰਹੀ ਹੈ ਇਹ ਲਾਹਨ ਤੇ ਇਸ ਨਾਲ ਨੁਕਸਾਨ ਹੀ ਹੋਏਗਾ। ਸੋ ਨਾ ਪੀਣ ਤਾਂ ਜ਼ਿਆਦਾ ਬੈਟਰ ਹੈ। ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਦੇ ਰਿਗਾਰਡਿੰਗ ਅਸੀਂ ਇਹ ਸਰਕਾਰ ਨੇ ਲਿਆ ਹੋਇਆ ਫੈਸਲਾ ਤੋਂ ਕਿ ਇਸ ਨੂੰ ਖਤਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪੰਜਾਬ ਅਤੇ ਹਿਮਾਚਲ ਪੁਲਿਸ ਨੇ ਸਾਂਝਾ ਆਪਰੇਸ਼ਨ ਚਲਾਇਆ, ਜਿਸ ਦੌਰਾਨ ਦੱਸ ਦਈਏ 4500 ਲੀਟਰ ਕੱਚੀ ਸ਼ਰਾਬ ਬਰਾਮਦ ਕਰਕੇ ਨਸ਼ਟ ਕੀਤੀ ਗਈ ਹੈ ਤੇ ਉੱਥੇ ਹੀ ਆਬਕਾਰੀ ਵਿਭਾਗ ਦੇ ਵੱਲੋਂ ਪੰਜਾਬ ਅਤੇ ਹਿਮਾਚਲ ਪੁਲਿਸ ਵੱਲੋਂ ਜਿਹੜਾ ਹੈ ਪਠਾਨਕੋਟ ਹਿਮਾਚਲ ਸਰਹੱਦ ਦੇ ਨੇੜੇ ਇਲਾਕਿਆਂ ਦੇ ਵਿੱਚ ਤਲਾਸ਼ੀ ਮੁਹਿੰਮ ਦੇ ਦੌਰਾਨ ਹਜ਼ਾਰਾਂ ਲੀਟਰ ਕੱਚੀ ਸ਼ਰਾਬ ਬਰਾਮਦ ਕੀਤੀ ਗਈ ਹੈ। ਆਬਕਾਰੀ ਵਿਭਾਗ ਦੀ ਇੱਕ ਮਹਿਲਾ ਅਧਿਕਾਰੀ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਹੈ ਪੰਜਾਬ ਅਤੇ ਹਿਮਾਚਲ ਪੁਲਿਸ ਦੇ ਸਹਿਯੋਗ ਦੇ ਨਾਲ ਇਹ ਆਪਰੇਸ਼ਨ ਕੀਤਾ ਗਿਆ, ਸਾਂਝੇ ਤੌਰ ਤੇ ਆਪਰੇਸ਼ਨ ਚਲਾਇਆ ਗਿਆ ਹੈ ਤੇ ਜਿਸ ਦੇ ਤਹਿਤ ਭਦਰੋਇਆ ਖੇਤਰ ਦੇ ਵਿੱਚ 4500 ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਸ ਨੂੰ ਤੇ ਕੱਚੀ ਸ਼ਰਾਬ ਦੀ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ ਤੇ ਨਸ਼ਟ ਕੀਤੀ ਗਈ ਹੈ। 4500 ਦੇ ਲੀਟਰ ਕੱਚੀ ਸ਼ਰਾਬ ਜਿਹੜੀ ਹੈ ਉਹ ਨਸ਼ਟ ਕਰਕੇ ਤੇ ਭੱਠੀਆਂ ਜਿਹੜੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ ਹੈ।
ਜੁਆਇੰਟ ਰੇਡ ਕੀਤੀ ਹੈ ਹਿਮਾਚਲ ਔਰ ਪੰਜਾਬ ਦੀ ਐਕਸਾਈਜ਼ ਵੱਲੋਂ ਤੇ ਇੱਥੇ ਅਸੀਂ ਭਦਰੋਏ ਆਏ ਹਾਂ ਹਿਮਾਚਲ ਦੇ ਸਾਈਡ ਦੇ ਉੱਤੇ। ਇੱਥੇ ਕਾਫੀ ਇਲਿਸਿਟ ਲਿਕਰ ਰਿਕਵਰ ਕੀਤੀ ਹੈ ਮੈਂ, ਨਜਾਇਜ਼ ਸ਼ਰਾਬ ਜਿਹੜੀ ਲਾਨ ਬਣਾ ਰਹੇ ਸੀਗੇ ਤੇ ਉਹ ਡਿਸਟਰੋਏ ਕੀਤੀ ਹੈ। ਦੇਖਦੇ ਹਾਂ ਹੁਣ ਹੋਰ ਵੀ ਹਲੇ ਚੱਲ ਹੀ ਰਹੀ ਹੈ ਮੁਹਿੰਮ। 1000 ਤੋਂ ਜ਼ਿਆਦਾ ਹਲੇ ਤਾਂ ਕਰ ਹੀ ਰਹੇ ਹੈ, ਚੱਲ ਹੀ ਰਹੀ ਹੈ, ਰੇਡ ਚੱਲ ਰਹੀ ਹੈ। ਮੈਸੇਜ ਕਨਵੇ ਕਰਾਂਗੇ ਕਿ ਤੁਸੀਂ ਪਲੀਜ਼ ਕਾਈਂਡਲੀ ਇਹ ਇਸ ਦੇ ਵਿੱਚ ਪਤਾ ਨਹੀਂ ਕੀ ਕੁਝ ਹੈਗਾ, ਗਲਤ ਹੈ ਨਾ ਤਰੀਕੇ ਨਾਲ ਬਣਾਈ ਜਾ ਰਹੀ ਹੈ ਇਹ ਲਾਨ ਤੇ ਇਸ ਨਾਲ ਨੁਕਸਾਨ ਹੀ ਹੋਏਗਾ। ਸੋ ਨਾ ਪੀਣ ਤਾਂ ਜ਼ਿਆਦਾ ਬੈਟਰ ਹੈ। ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਦੇ ਰਿਗਾਰਡਿੰਗ ਅਸੀਂ ਇਹ ਸਰਕਾਰ ਨੇ ਲਿਆ ਹੋਇਆ ਫੈਸਲਾ ਕਿ ਇਸ ਨੂੰ ਖਤਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪੰਜਾਬ ਅਤੇ ਹਿਮਾਚਲ ਪੁਲਿਸ ਨੇ ਸਾਂਝਾ ਆਪਰੇਸ਼ਨ ਚਲਾਇਆ, ਜਿਸ ਦੌਰਾਨ ਦੱਸ ਦਈਏ 4500 ਲੀਟਰ ਕੱਚੀ ਸ਼ਰਾਬ ਬਰਾਮਦ ਕਰਕੇ ਨਸ਼ਟ ਕੀਤੀ ਗਈ ਹੈ ਤੇ